ਗੱਲ ਸੁਣ, ਮੈਂ ਨਾ ਅੰਦਰ ਮੈਂ ਕਿਹਾ ਮੈਂ ਤੇ ਵੇਖਣਾ ਸਮਾਨ ਤੇ ਹਾਂ ਤਾਂ ਕਰਕੇ। ਆਹੋ, ਅੰਦਰ ਨਹੀਂ ਨਾ ਮੈਂ ਜਾਣ ਦਿੱਤਾ ਜਦੋਂ ਟਾਈਮ ਹੁੰਦਾ ਤਾਂ ਉੱਥੋਂ ਵਾਲਾ ਹਿਸਾਬ। ਹਾਂ, ਹੁਣ ਉਹਨਾਂ ਨੇ ਜਾਣ ਦਿੱਤਾ। ਹਾਂ, ਹੁਣ ਤੇ ਉੱਥੇ ਅੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਆਪਣਾ ਵੀਰ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਜਿਹੜੇ ਵੀਰ ਦਾ ਐਕਸੀਡੈਂਟ ਹੋਇਆ ਜੀ, ਇਹ ਕੀ ਲੱਗਦੇ ਆ ਤੁਹਾਡੇ?
ਇਹ ਮੇਰੇ ਬ੍ਰਦਰ ਹੈ ਜੀ ਵੱਡੇ।
ਠੀਕ ਹੈ ਜੀ। ਇਹ ਮੈਰਿਡ ਨੇ ਜਾਂ ਅਨਮੈਰਿਡ ਨੇ ਜੀ?
ਹਾਂਜੀ, ਇਹ ਮੈਰਿਡ ਹੈ ਜੀ।
ਤੇ ਕੰਮ ਕਾਰ ਕੀ ਕਰਦੇ ਆ ਜੀ?
ਕੰਮ ਕਾਰ ਮਿਹਨਤ ਮਜ਼ਦੂਰੀ ਦਾ ਕਰਦੇ ਜੀ, ਦਿਹਾੜੀ ਦਾ ਕੋਈ।
ਇਹ ਵੀਰ ਦੇ ਨਾਲ ਕੀ ਗੱਲ ਬਣੀ ਹੈ ਜੀ?
ਇਹ ਵੀਰ ਨਾਲ ਗੱਲ ਬਣੀ ਹੈ ਜੀ, ਮੋਟਰਸਾਈਕਲ ਦੇ ਨਾਲ ਮੋਟਰਸਾਈਕਲ ਦੀ ਟੱਕਰ ਹੋਈ ਹੈ।
ਅੱਛਾ ਜੀ।
ਤੇ ਸੱਟਾਂ ਜਿਹੜੀਆਂ ਬਹੁਤ ਭਿਆਨਕ ਲੱਗੀਆਂ ਵਾ।
ਠੀਕ ਹੈ ਜੀ।
ਜਿਹੜੀ ਮੱਥੇ ਦੀ ਜਿਹੜੀ ਹੱਡੀ ਆ ਉਹ ਸਾਰੀ ਚੂਰ ਹੋ ਗਈ ਹੈ।
ਹਾਂਜੀ।
ਨੱਕ ਦੀ ਹੱਡੀ ਵੀ ਜਿਹੜੀ ਆ ਤਿੰਨ ਥਾਵਾਂ ਤੋਂ ਟੁੱਟ ਗਈ ਹੈ, ਚਬਾੜਾ ਵੀ ਟੁੱਟ ਗਿਆ ਵਾ।
ਅੱਛਾ ਜੀ।
ਤੇ ਗੋਡਾ ਜਿਹੜਾ ਸੱਜਾ ਉਹਦੀ ਵੀ ਚੱਪਣੀ ਜਿਹੜੀ ਆ ਉਹ ਟੁੱਟ ਗਈ, ਚਾਰ ਪੰਜ ਟੋਟੇ ਹੋ ਗਏ ਉਹਦੇ।
ਠੀਕ ਹੈ ਜੀ।
ਤੇ ਜਿਹੜੀ ਜਿੰਨੇ ਵੀ ਜੋਗੇ ਹੈਗੇ ਉਹਨਾਂ ਖਰਚਾ ਅਸੀਂ ਜਿਹੜਾ ਵਾ ਉਹ ਮਤਲਬ ਲਾ ਚੁੱਕੇ ਹਾਂ।
ਠੀਕ ਹੈ ਜੀ।
ਤੇ ਹੁਣ ਖਰਚਾ ਜਿਹੜਾ ਡਾਕਟਰ ਸਾਹਿਬ ਦੱਸਿਆ ਸਾਨੂੰ ਹਸਪੀਟਲ ਵਾਲਿਆਂ ਨੇ, ਉਹ ਸਾਡੀ ਪਹੁੰਚ ਤੋਂ ਬਾਹਰ ਜਾ ਰਿਹਾ ਵਾ।
ਠੀਕ ਹੈ ਜੀ।
ਤੇ ਉਹਦੇ ਲਈ ਅਸੀਂ ਮਤਲਬ ਰਿਕੁਐਸਟ ਆ ਕੋਈ ਸਾਡੀ ਸੰਸਥਾ ਜਾਂ ਸਾਥ ਦੇਵੇ। ਸਭ ਤੋਂ ਵੱਡੀ ਘਾਟ ਇਹ ਆ ਵੀ ਜਿਹੜੀ ਇਹਦੀ ਵਾਈਫ ਆ, ਉਹਦੀ ਚਾਰ ਪੰਜ ਸਾਲ ਪਹਿਲਾਂ ਡੈਥ ਹੋ ਚੁੱਕੀ ਆ ਤੇ ਬੱਚੇ ਜਿਹੜੇ ਛੋਟੇ ਆ, ਪੰਜ ਸਾਲ ਦਾ ਜਿਹੜਾ ਵਾ, ਸੱਤ ਸਾਲ ਦਾ ਲੜਕਾ ਵਾ ਤੇ ਪੰਜ ਸਾਲ ਦੀ ਲੜਕੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦਾ ਜਿਹੜਾ ਰੋਟੀ ਪਾਣੀ ਦਾ ਸਾਰਾ ਕੁਝ ਇਹੋ ਕਰਦਾ ਵਾ।
ਠੀਕ ਹੈ ਜੀ।
ਤੇ ਪੜ੍ਹਾਈ ਦਾ ਵੀ ਤਿਆਰ ਕਰਕੇ ਸਾਰਾ ਕੁਝ ਇਹੋ ਕਰਦਾ, ਉਹਨਾਂ ਦੇ ਨਾਲ ਪੜ੍ਹਾਈ ਪੜੂਈ ਦਾ ਵੀ ਇਹੋ ਕਰਦਾ ਵਾ।
ਠੀਕ ਹੈ ਜੀ।
ਤੇ ਹੁਣ ਪ੍ਰੋਬਲਮ ਇੰਨੀ ਜ਼ਿਆਦਾ ਮਤਲਬ ਸਾਨੂੰ ਮਹਿਸੂਸ ਹੁੰਦੀ ਆ ਵੀ ਜਿਹੜੇ ਬੱਚੇ ਆ ਉਹਨਾਂ ਦਾ ਅੱਗੇ ਕੋਈ ਵੀ ਨਹੀਂ ਹੈਗਾ।
ਆ ਠੀਕ ਹੈ ਜੀ।
ਜਿਹੜੀ ਦਾਦੀ ਆ ਉਹਨਾਂ ਦੀ ਵੀ ਡੈਥ ਹੋਈ ਆ ਤੇ ਮਾਤਾ ਦੀ ਵੀ ਡੈਥ ਹੋ ਗਈ ਆ, ਬੱਚਿਆਂ ਦੀ ਮਾਤਾ ਦੀ ਵੀ। ਤੇ ਹੁਣ ਜਿਹੜਾ ਬਾਪ ਆ ਇਹਨਾਂ ਦਾ ਉਹ ਵੀ ਮੰਜੀ ਤੇ ਪੈ ਗਿਆ।
ਹਾਂਜੀ।
ਤੇ ਉਹਦੇ ਲਈ ਸਾਡੀ ਸੰਸਥਾ ਨੂੰ ਕੋਈ ਨਾ ਕਿਸੇ ਨੂੰ ਸਾਡਾ ਸਾਥ ਦੇਣ ਤੇ ਸਾਡਾ ਜਿਹੜਾ ਵਾ ਸਾਥ ਦਿੱਤਾ ਜਾਵੇ।
ਠੀਕ ਹੈ ਜੀ।